ਸੋਸ਼ਲ ਮੀਡੀਆ, ਡਿਸਟਰੈਕਸ਼ਨਸ, ਨਿੱਕੀਆਂ ਨਿੱਕੀਆਂ ਚੀਜ਼ਾਂ, ਇਹ ਤੁਹਾਡੀ ਜ਼ਿੰਦਗੀ ਦੇ ਬੜੇ ਜ਼ਰੂਰੀ ਪਲ ਕਿਤੇ ਤੁਸੀਂ ਵੇਸਟ ਨਾ ਕਰ ਦੋ, ਇਹ ਸਮਾਂ ਵਾਪਸ ਨਹੀਂ ਆਉਂਦਾ। ਜੇ ਇੱਕ ਸਕਿੰਟ ਦੀ, ਇੱਕ ਸੈਕਿੰਡ ਦੀ ਕੀਮਤ ਜਾਣਨਾ ਚਾਹੁੰਦੇ ਹੋ, ਉਸ ਐਥਲੀਟ ਨੂੰ ਪੁੱਛੋ ਜਿਹਨੇ ਗੋਲਡ ਮੈਡਲ ਇੱਕ ਸੈਕਿੰਡ ਤੇ, ਇੱਕ ਮਿਲੀ ਸੈਕਿੰਡ ਤੇ ਮਿਸ ਕਰ। ਇੱਕ ਘੰਟੇ ਦੀ ਕੀਮਤ ਜਾਣਨਾ ਚਾਹੁੰਦੇ ਹੋ ਤਾਂ ਇਸ ਬੰਦੇ ਨੂੰ ਪੁੱਛੋ ਜਿਹਨੇ ਆਪਦੀ ਫਲਾਈਟ ਇੱਕ ਘੰਟੇ ਦੇ ਅੰਦਰ ਇੱਕ ਬੜੀ ਇੰਪੋਰਟੈਂਟ ਫਲਾਈਟ ਮਿਸ ਕਰ ਦਿੱਤੀ। ਇੱਕ ਦਿਨ ਦੀ ਕੀਮਤ ਜਾਣਨਾ ਚਾਹੁੰਦੇ ਹੋ, ਉਸ ਵਿਅਕਤੀ ਨੂੰ ਪੁੱਛੋ ਜਿਹਨੂੰ ਡਾਕਟਰਾਂ ਨੇ ਇੱਕ ਦਿਨ ਜਿਉਣ ਵਾਸਤੇ ਦਿੱਤਾ। Life is very precious. ਆਪਾਂ ਅਨਫੋਰਚੂਨੇਟਲੀ ਇਹ ਰੀਲਾਂ, ਸੋਸ਼ਲ ਮੀਡੀਆ, ਯੋਰ ਫੋਨਸ, ਇਹ ਆਪਣੀ ਕਨਵੀਨੀਅੰਸ ਲਈ ਬਣੇ ਸੀ ਕਿ ਲੋਕ ਆਪਾਂ ਨੂੰ ਆਪਦੀ ਜ਼ਰੂਰਤ ਲਈ ਸੰਪਰਕ ਕਰ ਸਕਣ। ਇਹ ਫੋਨ ਜੇਬ ਅੰਦਰ ਤਾਂ ਬਣਿਆ ਸੀ ਕਿ ਜਦੋਂ ਆਪਾਂ ਨੂੰ ਲੋੜ ਪਵੇ, ਦੁਨੀਆ ਜਹਾਨ ਦੀ ਇਨਫੋਰਮੇਸ਼ਨ ਆਪਾਂ ਹੱਥ ਤੇ ਕੱਢ ਲਈਏ। ਐਂਡ ਅਨਫੋਰਚੂਨੇਟਲੀ ਆਪਾਂ ਏਡੀ ਵੱਡੀ ਡਿਸਟਰੈਕਸ਼ਨ ਬਣਾ ਲਈ ਕਿ ਸਵੇਰ ਉੱਠਣ ਤੋਂ ਪਹਿਲਾਂ ਅੱਖਾਂ ਬਾਅਦ ਚੋਂ ਖੁੱਲਦੀਆਂ ਨੇ, ਫੋਨ ਪਹਿਲਾਂ ਖੁੱਲਦਾ। ਸੌਣ ਵੇਲੇ, you will agree with me, ਤੁਸੀਂ ਆਪ ਦੱਸੋ ਕਿੰਨਾ ਸੱਚ ਹੈ, ਸੌਣ ਵੇਲੇ ਐਂ ਦੇਖਦੇ ਦੇਖਦੇ ਮੈਂ ਵੀ ਕਿੰਨੀ ਵਾਰੀ ਆਪਾਂ ਆਪਦੇ ਆਪ ਤੇ ਫੋਨ ਸਿੱਟ ਲੈਂਦੇ ਆ, ਫੇਰ ਜਾ ਕੇ ਸੌਂਦੇ ਹਾਂ। ਰਿਸ਼ਤੇਦਾਰ, ਘਰ ਵਾਲੇ, ਜ਼ਰੂਰੀ ਸੱਜਣ ਮਿੱਤਰ ਆਏ ਬੈਠੇ ਆ ਤੇ ਆਪਾਂ ਫੋਨ ਤੇ। Life is very precious ਯਾਰ, ਆਪਾਂ ਦਿਨਾਂ ਦਾ ਪਤਾ ਹੀ ਨਹੀਂ ਲੱਗਦਾ ਸਮਾਂ ਕਦੋਂ ਲੰਘ ਜਾਂਦਾ। I will request you with this ਕਿ ਤੁਸੀਂ ਸਭ ਤੋਂ ਜ਼ਿਆਦਾ ਰਿਸਪੈਕਟ ਆਪਦੇ ਮਾਪਿਓ, ਆਪਦੇ ਮਾਪੇ ਤੇ ਆਪਦੇ ਟੀਚਰਸ ਦੀ ਕਰੋ। ਇਹ ਮੈਨੂੰ ਪਤਾ ਸਾਰੇ ਕਹਿੰਦੇ ਆ "Respect your guru, respect your teachers", ਪਰ ਜ਼ਿੰਦਗੀ ਜੇ ਤਜਰਬਾ ਕਰਕੇ ਵੇਖਿਓ, if you respect your teacher.